ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ,
ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਕਾਂਗਰਸ ਪਾਰਟੀ ਦੇ ਨਾਭਾ ਹਲਕਾ ਜੋ ਭਾਦਸੋਂ ਬਲਾਕ ਦੇ ਵਿੱਚ ਸਾਰੇ ਹੀ ਮੇਰੇ ਪਿਆਰੇ ਭਰਾ, ਆਪਾਂ ਨਾਮ ਲੈਣ ਲੱਗੇ ਤਾਂ ਮੈਨੂੰ ਲੱਗਦਾ ਫਿਰ ਨਾ ਕਈ ਵਾਰ ਰਹਿ ਜਾਂਦਾ। ਤੁਸੀਂ ਸਾਰੇ ਮੇਰੇ ਹੋ, ਜਿੰਨੇ ਵੀ ਤੁਸੀਂ ਆਏ ਹੋ ਸਾਰੇ ਮੈਨੂੰ ਵੀ ਪਿਆਰ ਕਰਦੇ ਹੋ ਤੇ ਕਾਂਗਰਸ ਨੂੰ ਵੀ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ। ਅੱਜ ਡਾਕਟਰ ਧਰਮਵੀਰ ਗਾਂਧੀ ਜੀ ਜੋ ਸਾਡੇ ਕਾਂਗਰਸ ਪਾਰਟੀ ਵੱਲੋਂ ਪਟਿਆਲਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਬਣਾਏ ਗਏ ਨੇ ਪਾਰਟੀ ਵੱਲੋਂ, ਅੱਜ ਜ਼ਿਲ੍ਹੇ ਦੇ ਵਿੱਚ ਸਾਰੇ ਕਿਤੇ ਜਿੱਥੇ ਵੱਡੇ ਸਾਡੇ ਜਿਵੇਂ ਨਾਭਾ ਹੋ ਗਿਆ, ਸਮਾਣਾ ਹੋ ਗਿਆ, ਸ਼ੁਤਰਾਣਾ ਹੋ ਗਿਆ, ਸਨੌਰ ਹੋ ਗਿਆ, ਘਨੌਰ ਹੋ ਗਿਆ ਤੇ ਆਪਣਾ ਪਟਿਆਲਾ ਦਿਹਾਤੀ ਹੋ ਗਿਆ, ਪਟਿਆਲਾ ਸ਼ਹਿਰੀ ਹੋ ਗਿਆ, ਡੇਰਾਬੱਸੀ ਹੋ ਗਿਆ, ਸਾਰੇ ਕਿਤੇ ਵੱਡੇ ਜਿਹੜੇ ਦਫ਼ਤਰ ਉਹ ਖੋਲ੍ਹੇ ਜਾ ਚੁੱਕੇ ਨੇ ਤੇ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ। ਸਾਡੇ ਕਾਂਗਰਸ ਦੇ ਸਾਰੇ ਹਲਕਾ ਇੰਚਾਰਜ ਦਿਨ ਰਾਤ ਕਰਕੇ ਮਿਹਨਤ ਕਰ ਰਹੇ ਨੇ, ਪਰ ਸਾਡੀ ਇੱਕ ਰਵਾਇਤ ਰਹੀ ਆ ਨਾਭਾ ਵਿਧਾਨ ਸਭਾ ਹਲਕੇ ਦੀ ਕਿ ਭਾਦਸੋਂ ਜਿਹੜਾ ਸ਼ਹਿਰ ਆ ਉਹ ਨਾਭੇ ਹਲਕੇ 'ਚ ਨਹੀਂ, ਜ਼ਿਲ੍ਹੇ 'ਚ ਨਹੀਂ, ਪੰਜਾਬ 'ਚ ਨਹੀਂ, ਉਹ ਹਿੰਦੁਸਤਾਨ ਦੇ ਵਿੱਚ ਇੱਕ ਆਪਣਾ ਵੱਖਰਾ ਸਥਾਨ ਰੱਖਦਾ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕੰਬਾਈਨਾਂ ਦੀ ਨਗਰੀ ਦੇ ਨਾਲ ਜਿਹੜਾ ਭਾਦਸੋਂ ਸ਼ਹਿਰ ਜਿਹੜਾ ਲੋਕਾਂ ਦੇ ਵਿੱਚ ਆਮ ਤੌਰ ਤੇ ਜਾਣਿਆ ਜਾਂਦਾ ਤੇ ਸਾਡਾ ਇਹ ਹਰ ਜਦੋਂ ਚੋਣ ਹੁੰਦੀ ਆ ਲੋਕ ਸਭਾ ਦੀ ਚਾਹੇ ਵਿਧਾਨ ਸਭਾ ਦੀ, ਅਸੀਂ ਭਾਦਸੋਂ ਆਪਣਾ ਜਿਹੜਾ ਦਫ਼ਤਰ ਇੱਕ ਜ਼ਰੂਰ ਕਾਂਗਰਸ ਵਾਲੇ ਸਾਰੇ ਸਾਡੇ ਸਾਥੀ, ਸਾਡੇ ਪਿੰਡ ਵਾਲੇ ਤੇ ਅਸੀਂ ਸ਼ਹਿਰ ਵਾਲੇ ਇਕੱਠੇ ਰਲ ਕੇ ਅਸੀਂ ਇਹ ਦਫ਼ਤਰ ਜ਼ਰੂਰ ਖੋਲ੍ਹਦੇ ਹਾਂ। ਉਸੇ ਰਵਾਇਤ ਦੇ ਅਨੁਸਾਰ ਅਸੀਂ ਡਾਕਟਰ ਧਰਮਵੀਰ ਗਾਂਧੀ ਜੀ ਦਾ ਇੱਥੇ ਭਾਦਸੋਂ ਵਿਖੇ ਲੋਕ ਸਭਾ ਹਲਕਾ ਦਾ ਉਮੀਦਵਾਰ ਹੋਣ ਕਰਕੇ ਇੱਥੇ ਅਸੀਂ ਨੇ ਕਾਂਗਰਸ ਦਾ ਦਫ਼ਤਰ ਖੋਲ੍ਹਿਆ। ਭਾਦਸੋਂ ਵਿੱਚ ਤੁਸੀਂ ਸਾਰੇ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਪੂਰੀ ਗੱਲ ਚੱਲ ਰਹੀ ਹੈ। ਮੈਂ ਨੌ ਹਲਕਿਆਂ ਵਿੱਚ ਗਿਆ ਡਾਕਟਰ ਗਾਂਧੀ ਜੀ ਦੇ ਨਾਲ, ਤਾਂ ਇੰਨਾ ਰਿਸਪੌਂਸ ਮਿਲ ਰਿਹਾ, ਇੰਨਾ ਪਿਆਰ ਮਿਲ ਰਿਹਾ, ਜਿੱਥੇ ਜਾਈਦਾ ਉੱਥੇ ਕੋਈ ਨਾ ਕੋਈ ਡਾਕਟਰ ਜੀ ਦਾ ਮਰੀਜ਼ ਨਿਕਲ ਆਉਂਦਾ। ਉਹ ਕਹਿੰਦਾ ਵੀ ਸਾਨੂੰ ਇਹਨਾਂ ਨੇ ਇਸ ਤਰ੍ਹਾਂ ਦਵਾਈ ਦਿੱਤੀ, ਸਾਤੋਂ ਫੀਸ ਨਹੀਂ ਲਈ ਤੇ ਨਾਲ ਸਾਨੂੰ ਜਿਹੜੇ ਸਾਡੇ ਟੈਸਟ ਵੀ ਫ੍ਰੀ ਕਰਾਏ। ਕਈਆਂ ਨੂੰ ਜਾਣ ਵਾਸਤੇ ਦਵਾਈ ਦੇ ਨਾਲ ਨਾਲ ਕਿਰਾਇਆ ਵੀ ਦੇ ਕੇ ਭੇਜਦੇ ਨੇ। ਸਮਾਜ ਸੇਵੀ ਦੇ ਤੌਰ ਤੇ ਡਾਕਟਰ ਧਰਮਵੀਰ ਗਾਂਧੀ ਨੇ ਆਪਣਾ ਜਿਹੜਾ ਕੈਰੀਅਰ ਪੰਜਾਹ ਸਾਲ ਦਾ ਉਹਨਾਂ ਨੇ ਜਿਹੜਾ ਵਧਾ ਕੇ ਰੱਖਿਆ ਅੱਗੇ, ਤੇ ਹੁਣ ਉਹ ਰਾਜਨੀਤੀ 'ਚ ਆਏ ਨੇ। ਚੌਦਾਂ ਤੋਂ ਉੱਨੀ ਤੱਕ ਉਹਨਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਜਿਹੜੀ ਸੇਵਾ ਕੀਤੀ। ਤੁਹਾਨੂੰ ਮੈਂ ਇਹ ਵੀ ਦੱਸਦਾ ਵੀ ਆਮ ਆਦਮੀ ਪਾਰਟੀ ਵੱਲੋਂ ਉਹ ਜਿੱਤੇ ਦੀ। ਪਰ ਜਿਹੜੀ ਮੌਜੂਦਾ ਸਰਕਾਰ ਹੈ ਫਰਾਡੀਆਂ ਦੀ, ਇਹ ਝੂਠਿਆਂ ਦੀ, ਇਹ ਭੰਡਾਂ ਦੀ ਸਰਕਾਰ ਹੈ, ਜਿਹੜੀ ਝੂਠੇ ਵਾਅਦੇ ਕਰਕੇ ਜਿਹੜੀ ਸਰਕਾਰ ਲੋਕਾਂ ਨਾਲ ਬਣਾ ਗਈ। ਜਨਾਨੀਆਂ ਨੂੰ ਅਸੀਂ ਲੇਡੀ ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਪੈਨਸ਼ਨਾਂ ਵਧਾਵਾਂਗੇ, ਸ਼ਗਨ ਸਕੀਮ ਵਧਾਵਾਂਗੇ, ਨੌਕਰੀਆਂ ਦੇਵਾਂਗੇ, ਉਹ ਸਾਰੇ ਲਾਰੇ ਝੂਠੇ ਬੋਲ ਕੇ ਇਹ ਸਰਕਾਰ ਆਈ। ਤੇ ਗਾਂਧੀ ਜੀ ਚੌਦਾਂ ਚ ਜਿੱਤੇ, ਪਰ ਇੱਕ ਸਾਲ 'ਚ ਹੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਫਰਾੜੀਆਂ ਦੀ, ਝੂਠੇ ਭੰਡਾਂ ਦੀ ਸਰਕਾਰ ਆ। ਡਾਕਟਰ ਗਾਂਧੀ ਸਾਲ ਬਾਅਦ ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਨੂੰ ਛੱਡਤਾ ਤੇ ਫਿਰ ਆਪਣੇ ਤੌਰ ਤੇ ਡਾਇਰੈਕਟ ਜਿਹੜੀ ਉਹਨਾਂ ਨੇ ਸੇਵਾ ਕੀਤੀ। ਜਦੋਂ ਭਾਰਤ ਜੋੜੋ ਯਾਤਰਾ ਹੋਈ ਤਾਂ ਉਸ ਸਮੇਂ ਰਾਹੁਲ ਗਾਂਧੀ ਦੇ ਨਾਲ ਕੰਨਿਆ ਕੁਮਾਰੀ ਤੋਂ ਜੰਮੂ ਕਸ਼ਮੀਰ ਤੱਕ ਜਿਹੜੀ ਉਹ ਯਾਤਰਾ ਪੈਦਲ ਤੁਰ ਕੇ ਆਪ ਉਹਨਾਂ ਨੇ ਸਾਰੇ ਲੋਕਾਂ ਨਾਲ ਸੰਵਾਦ ਕੀਤਾ। ਰਾਹੁਲ ਗਾਂਧੀ ਜੀ ਮਿਲੇ, ਸਾਰਿਆਂ ਦੀ ਗੱਲ ਸੁਣੀ, ਚਾਹੇ ਮਜ਼ਦੂਰ ਵਰਗ ਦੀ, ਚਾਹੇ ਮੁਲਾਜ਼ਮ ਸੀ, ਚਾਹੇ ਛੋਟਾ ਵਪਾਰੀ ਸੀ, ਚਾਹੇ ਛੋਟਾ ਦੁਕਾਨਦਾਰ ਸੀ, ਚਾਹੇ ਛੋਟਾ ਕਿਸਾਨ ਸੀ, ਸਾਰਿਆਂ ਦੀ ਗੱਲਾਂ ਸੁਣੀਆਂ। ਉਦੋਂ ਡਾਕਟਰ ਧਰਮਵੀਰ ਗਾਂਧੀ ਜੀ ਨਾਲ ਇਹਨਾਂ ਦੇ ਚੱਲੇ। ਉਦੋਂ ਪ੍ਰਭਾਵਿਤ ਹੋ ਕੇ ਡਾਕਟਰ ਗਾਂਧੀ ਨੇ ਮਨ ਬਣਾ ਲਿਆ ਵੀ ਮੈਂ ਕਾਂਗਰਸ ਦੀ ਮਦਦ ਕਰਨੀ ਹੈ। ਪਰ ਇੰਨੇ ਪ੍ਰਭਾਵਿਤ ਹੋਏ ਰਾਹੁਲ ਗਾਂਧੀ ਜੀ ਦੀਆਂ ਗੱਲਾਂ ਤੋਂ ਤੇ ਸਾਡੀ ਪਾਰਟੀ ਨੂੰ ਉਹਨਾਂ ਨੇ ਜੁਆਇਨ ਕਰ ਲਿਆ। ਤੇ ਰਾਹੁਲ ਗਾਂਧੀ ਜੀ ਵੀ ਡਾਕਟਰ ਗਾਂਧੀ ਦੇ ਵਿਚਾਰ ਸੁਣ ਕੇ ਪ੍ਰਭਾਵਿਤ ਹੋਏ ਤੇ ਲੋਕ ਸਭਾ ਹਲਕਾ ਪਟਿਆਲੇ ਤੋਂ ਉਹਨਾਂ ਨੂੰ ਟਿਕਟ ਦਿੱਤੀ। ਇਹ ਜਿਹੜੀ ਪਟਿਆਲਾ ਲੋਕ ਸਭਾ ਦੀ ਸੀਟ ਆ, ਆਪਾਂ ਜਿੱਤ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਜਿਤਾ ਕੇ ਇਹ ਡਾਇਰੈਕਟ ਆਪਾਂ ਨੇ ਜਿਹੜੀ ਰਾਹੁਲ ਗਾਂਧੀ ਜੀ ਦੀ ਝੋਲੀ ਦੇ ਵਿੱਚ ਆਪਾਂ ਨੇ ਸੀਟ ਪਾਉਣੀ ਆ। ਸਾਡੇ ਪੰਜਾਬ ਦੇ ਇੰਚਾਰਜ ਨੇ ਦਵਿੰਦਰ ਜਾਦਵ ਜੀ, ਜੋ ਜਨਰਲ ਸੈਕਟਰੀ ਨੇ, ਸ੍ਰੀ ਹਰੀਸ਼ ਚੌਧਰੀ ਆਬਜ਼ਰਵਰ ਲਾ ਕੇ ਭੇਜੇ ਨੇ, ਸਾਡੇ ਪਹਿਲਾਂ ਇੰਚਾਰਜ ਰਹੇ। ਸਾਡੇ ਰਾਜਾ ਵੜਿੰਗ ਜੀ ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਐਲਓਪੀ ਦੇ ਲੀਡਰ ਬਾਜਵਾ ਸਾਹਿਬ, ਸਾਰਿਆਂ ਦੇ ਰਾਏ ਨਾਲ ਟਿਕਟ ਦਿੱਤੀ ਤੇ ਸਾਰਿਆਂ ਦਾ ਕੱਦ ਜਿਹੜਾ ਵੱਡਾ ਹੋਊ। ਤੇ ਆਪਾਂ ਸਾਰਿਆਂ ਨੇ ਹੁਣ ਆਪਾਂ ਬਾਜ਼ਾਰ ਦਾ ਗੇੜਾ ਵੀ ਦੇਣਾ ਤੇ ਉਹ ਤੋਂ ਬਾਅਦ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਘਰ ਘਰ ਜਿਹੜੀਆਂ ਕਾਂਗਰਸ ਨੇ ਗਰੰਟੀਆਂ ਤੇ ਜਿਹੜਾ ਚੋਣ ਮੈਨੀਫੈਸਟੋ ਆ, ਕਿਸਾਨਾਂ ਦੀ ਐਮਐਸਪੀ ਗਰੰਟੀ ਲਾਗੂ ਕਰਨਾ, ਲੇਡੀ ਨੂੰ ਜਿਸ ਘਰ ਦੇ ਵਿੱਚ ਜਨਾਨੀ ਦੇ ਘਰ 'ਚ ਕੋਈ ਕਮਾਈ ਕਰਨ ਵਾਲਾ ਨਹੀਂ, ਗਰੀਬੀ ਰੇਖਾ ਤੋਂ ਹੇਠਾਂ, ਉਹਨੂੰ ਇੱਕ ਸਾਲ ਦਾ ਲੱਖ ਰੁਪਈਆ, ਨੌਕਰੀਆਂ ਦਾ ਉਹ ਚੋਣ ਮੈਨੀਫੈਸਟੋ ਬੜਾ ਵਧੀਆ ਬਣਾਇਆ, ਉਹ ਆਪਾਂ ਨੇ ਘਰ ਘਰ ਪਹੁੰਚਾਉਣਾ। ਤੇ ਹੁਣ ਆਪਾਂ ਨੇ ਸਾਰਿਆਂ ਨੇ ਸਿਸਟਮ ਦੇ ਨਾਲ ਆਪਾਂ ਇੱਥੋਂ ਚੱਲਣਾ, ਤੁਰ ਕੇ ਆਪਾਂ ਸਾਰੇ ਬਾਜ਼ਾਰ 'ਚ ਗੇੜਾ ਦੇਣਾ। ਤੇ ਮੇਰੀ ਬੇਨਤੀ ਆ ਕਿ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਚੱਲਣਾ ਤੇ ਕੋਈ ਵੀ ਰਸਤੇ 'ਚ ਦੇਖੋ ਆਪਾਂ ਡਿੱਬੀ ਲੈਣ ਮੈਂ ਹੌਲੀ ਤੁਰੂੰਗਾ ਤੇ ਆਪਾਂ ਸਾਰਿਆਂ ਨੇ ਸਿਰੇ ਤੱਕ ਆਪਾਂ ਮੰਡੀ ਤੱਕ ਜਾਣਾ ਤੇ ਆਪਾਂ ਸਾਰੇ ਇਕੱਠੇ ਨਾਅਰੇ ਮਾਰਦੇ ਲੋਕਾਂ ਨੂੰ ਅਪੀਲ ਕਰਦੇ ਦੁਕਾਨਦਾਰ ਭਰਾਵਾਂ ਨੂੰ ਚੱਲਾਂਗੇ। ਤੁਹਾਡਾ ਸਾਰਿਆਂ ਜਿੰਨੇ ਮੇਰੇ ਸਾਥੀ ਖੜੇ ਨੇ ਤੁਹਾਡਾ ਬਹੁਤ ਧੰਨਵਾਦ। ਤੇਈ ਤਰੀਕ ਆਪਾਂ ਨੂੰ ਨਾਭਾ ਹਲਕੇ ਨੂੰ ਮਿਲੀ ਆ। ਇੱਧਰ ਦੇ ਪਿੰਡਾਂ ਦੇ ਵਿੱਚ ਡਾਕਟਰ ਗਾਂਧੀ ਜੀ ਨੇ ਵੀ ਆਉਣਾ, ਮੇਰੇ ਪਿੰਡ ਵੀ ਆਉਣਾ, ਬਾਜਵਾ ਸਾਹਿਬ ਆਉਣਗੇ ਉਸ ਦਿਨ। ਤੇ ਤੁਸੀਂ ਜਿੱਥੇ ਇੱਥੇ ਆਪਾਂ ਨੂੰ ਦਿੱਤੇ ਨੇ ਟਾਈਮ ਦਿੱਤਾ ਜਿਹੜੀ ਜਗ੍ਹਾ ਤੇ, ਕਿਰਪਾ ਕਰਕੇ ਤੁਸੀਂ ਉੱਥੇ ਪੂਰੇ ਤਕੜੇ ਹੋ ਕੇ ਸਾਰਿਆਂ ਨੇ ਉਹ ਪ੍ਰੋਗਰਾਮ ਕਰਾਉਣੇ ਨੇ। ਤੇਈ ਤਰੀਕ ਨੂੰ ਦਿਨ ਵੀਰਵਾਰ ਪੰਜ ਵਜੇ ਪੰਜ ਵਜੇ ਸ਼ਾਮ ਨੂੰ। ਇਹ ਦੱਸ ਰਹੇ ਨੇ ਉਰੇ ਵਾਲੇ ਆਪਣੇ ਵੀ ਜਿਹੜਾ ਭਾਦਸੋਂ ਪ੍ਰੋਗਰਾਮ ਆ, ਇੱਥੇ ਵੀ ਸਾਰਿਆਂ ਨੇ ਆਪਾਂ ਨੇ ਇਕੱਠੇ ਹੋਣਾ। ਹੁਣ ਆਪਾਂ ਡੋਰ ਟੂ ਡੋਰ ਤੁਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।